ਚੱਲਦੀ ਥੋੜੀ ਜਿਹੀ ਹੌਲੀ ਹੈ, ਪਰ ਪੀਂਦੀ ਬਹੁਤ ਬਰੀਕ ਹੈ ਜੀ। ਵੱਡੀਆਂ ਵੱਡੀਆਂ ਆਉਣ ਵਾਲੇ ਦਿਨਾਂ 'ਚ ਵੀ ਵੱਡੀਆਂ ਵੱਡੀਆਂ ਮੱਛੀਆਂ ਫੜੀਆਂ ਜਾਣਗੀਆਂ। ਔਰ ਦੁੱਖ ਇਸ ਗੱਲ ਦਾ ਹੋਇਆ, ਕਈਆਂ ਦੇ ਚਿਹਰੇ ਸਾਹਮਣੇ ਆ ਗਏ ਜੀ, ਦੋਗਲੇ ਚਿਹਰੇ। ਪਹਿਲਾਂ ਕਹੀ ਗਏ ਇਹਨੂੰ ਫੜਦੇ ਕਿਉਂ ਨਹੀਂ, ਵੱਡੀਆਂ ਮੱਛੀਆਂ ਨੂੰ ਫੜਦੇ ਕਿਉਂ ਨਹੀਂ ਫੜਦੇ। ਜਿਸ ਦਿਨ ਫੜ ਲਏ ਉਦੋਂ ਕਹਿੰਦੇ ਜੀ ਬਹੁਤ ਗਲਤ ਕੀਤਾ ਜੀ, ਬਹੁਤ ਲੋਕਤੰਤਰਿਕ ਤਰੀਕੇ ਤੋਂ ਨਾਲ ਤਾਂ ਹੈ ਨਹੀਂ, ਗਲਤ ਕੀਤਾ, ਗਲਤ ਕੀਤਾ। ਯਾਰ ਦੱਸੋ ਯਾਰ, ਤੁਸੀਂ ਭਰਾਵੋ ਦੋ, ਭਾਵੇਂ ਉਹਦੀ ਰਾਜਨੀਤਿਕ ਤੌਰ ਤੇ ਕਿੰਨੀ ਮਰਜ਼ੀ ਤਾਕਤ ਹੈ, ਬਖਸ਼ਿਆ ਨਹੀਂ ਜਾਊਗਾ ਜੀ, ਕਾਨੂੰਨ ਵੱਡਾ ਹੈ। ਜਿਹੜੇ ਕਹਿੰਦੇ ਸੀ ਨਾ ਕਿ ਪੁਲਿਸ ਤਾਂ ਸਾਨੂੰ ਪੁੱਛ ਕੇ ਘਰੇ ਆਉਂਦੀ ਹੈ ਜਾਂ ਪੁਲਿਸ ਤਾਂ ਸਾਨੂੰ ਦੱਸੇ ਬਿਨਾਂ ਘਰੇ ਨਹੀਂ ਆ ਸਕਦੀ, ਨਾਭੇ ਜਾ ਕੇ ਮਿਲ ਆਇਓ, ਆ ਨਾਭੇ ਜਾ ਕੇ ਮਿਲ ਆਇਓ ਉੱਥੇ। ਇਹ ਕਈ ਵਾਰੀ ਨਾ ਬੰਦੇ ਨੂੰ ਗਲਤਫਹਿਮੀ ਹੋ ਜਾਂਦੀ ਹੈ ਕਿ ਸ਼ਾਇਦ ਮੈਂ ਹੀ ਆ, ਪਰ ਪਰਮਾਤਮਾ ਹੈ। ਉਹਦੀ ਚੱਕੀ, ਪਰਮਾਤਮਾ ਦੀ ਚੱਕੀ ਚੱਲਦੀ ਥੋੜੀ ਜਿਹੀ ਹੌਲੀ ਹੈ, ਪਰ ਪੀਂਦੀ ਬਹੁਤ ਬਰੀਕ ਹੈ ਜੀ। ਵੱਡੀਆਂ ਵੱਡੀਆਂ ਆਉਣ ਵਾਲੇ ਦਿਨਾਂ 'ਚ ਵੀ ਵੱਡੀਆਂ ਵੱਡੀਆਂ ਮੱਛੀਆਂ ਫੜੀਆਂ ਜਾਣਗੀਆਂ। ਔਰ ਦੁੱਖ ਇਸ ਗੱਲ ਦਾ ਹੋਇਆ, ਕਈਆਂ ਦੇ ਚਿਹਰੇ ਸਾਹਮਣੇ ਆ ਗਏ ਜੀ, ਦੋਗਲੇ ਚਿਹਰੇ। ਪਹਿਲਾਂ ਕਹੀ ਗਏ ਇਹਨੂੰ ਫੜਦੇ ਕਿਉਂ ਨਹੀਂ, ਵੱਡੀਆਂ ਮੱਛੀਆਂ ਨੂੰ ਫੜਦੇ ਕਿਉਂ ਨਹੀਂ ਫੜਦੇ। ਜਿਸ ਦਿਨ ਫੜ ਲਏ ਉਦੋਂ ਕਹਿੰਦੇ ਜੀ ਬਹੁਤ ਗਲਤ ਕੀਤਾ ਜੀ, ਬਹੁਤ ਲੋਕਤੰਤਰਿਕ ਤਰੀਕੇ ਤੋਂ ਨਾਲ ਤਾਂ ਹੈ ਨਹੀਂ, ਗਲਤ ਕੀਤਾ, ਗਲਤ ਕੀਤਾ। ਯਾਰ ਦੱਸੋ ਯਾਰ, ਤੁਸੀਂ ਭਰਾਵੋ ਦੋ ਹਜ਼ਾਰ ਇੱਕੀ 'ਚ ਕਿਸੇ ਹੋਰ ਪਾਸੇ ਸੀ, ਦੋ ਹਜ਼ਾਰ ਬਾਈ 'ਚ ਕਿਸੇ ਹੋਰ ਪਾਸੇ ਸੀ, ਦੋ ਹਜ਼ਾਰ ਚੌਵੀ 'ਚ ਕਿਸੇ ਹੋਰ ਪਾਸੇ ਸੀ, ਦੋ ਹਜ਼ਾਰ ਪੱਚੀ 'ਚ ਕਿਸੇ ਹੋਰ ਪਾਸੇ ਹੋ। ਇੱਕ ਥਾਂ ਤਾਂ ਖੜ ਜਾਓ। ਸੋ ਇਸ ਕਰਕੇ ਆ ਜਿਹੜਾ ਪਿਆਰ ਤੁਸੀਂ ਦੇ ਰਹੇ ਹੋ, ਇਹ ਮੇਰੇ 'ਚ ਕੋਈ ਕਲਾ ਨਹੀਂ, ਮੇਰੀ ਕੋਈ ਔਕਾਤ ਨਹੀਂ, ਬਸ ਇੰਨਾ ਕੁ ਫਰਕ ਹੈ ਕਿ ਨਾ ਮੈਂ ਚਿੱਟੇ ਵਾਲੇ ਕਿਸੇ ਤਸਕਰ ਨੂੰ ਆਪਣੀ ਗੱਡੀ 'ਚ ਬਿਠਾ ਕੇ ਲੈ ਕੇ ਜਾਣਾ, ਨਾ ਮੈਂ ਰੇਤੇ ਵਾਲੀਆਂ ਖੱਡਾਂ 'ਚ ਹਿੱਸਾ ਪਾਉਣਾ, ਨਾ ਮੈਂ ਕਿਸੇ ਢਾਬੇ 'ਚ ਜਾਂ ਕਿਸੇ ਰੈਸਟੋਰੈਂਟ 'ਚ ਹਿੱਸਾ ਪਾਉਣਾ। ਜੇ ਮੇਰਾ ਹਿੱਸਾ ਹੈ ਤਾਂ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ, ਹੋਰ ਮੇਰਾ ਕੋਈ ਕਿਤੇ ਹਿੱਸਾ ਨਹੀਂ। ਇੱਕੋ ਹੀ ਜਨਮ ਮਿਲਿਆ ਜੀ ਪਰਮਾਤਮਾ ਨੇ, ਇੱਕੋ ਹੀ ਜ਼ਿੰਦਗੀ ਦਿੱਤੀ ਹੈ, ਇਹ 'ਚ ਚਾਰ ਚੰਗੇ ਕੰਮ ਕਰ ਲਈਏ ਲੋਕ ਯਾਦ ਕਰ ਲੈਣਗੇ, ਨਹੀਂ ਤਾਂ ਬੜੇ ਬੜੇ ਆਏ ਤੁਰ ਗਏ, ਲੋਕ ਭੁੱਲ ਜਾਂਦੇ ਆ ਜੀ। ਸੋ ਆਹ ਗੱਲਾਂ ਕਰਕੇ ਤੁਹਾਡੇ ਨਾਲ ਮੈਂ ਤੁਹਾਨੂੰ ਮਿਲਣ ਆਇਆ ਸੀ, ਕਿਉਂਕਿ ਮੈਂ ਬਹੁਤ ਸਾਰਿਆਂ ਨੂੰ ਤਾਂ ਮੈਂ ਬਾਈ ਫੇਸ ਜਾਣਦਾ, ਕਿਉਂਕਿ ਐਮਪੀ ਵੇਲੇ ਦੋਨੋਂ ਵਾਰ ਐਮਪੀ ਵੇਲੇ, ਫਿਰ ਉਸ ਤੋਂ ਬਾਅਦ ਐਮਐਲਏ ਦੀ ਕੰਪੇਨ ਵੇਲੇ ਆ ਮੇਰੇ ਨਾਲ ਮੇਰਾ ਹਲਕਾ ਲੱਗਦਾ ਧੂਰੀ, ਆਪਣਾ ਪੱਤਣਾ ਦਾ ਪਾਣੀ ਸਾਂਝਾ, ਪਿੰਡ ਇੱਧਰ ਪੈਂਦਾ, ਰਿਸ਼ਤੇਦਾਰੀਆਂ ਨੇ ਇੱਕ ਦੂਜੇ ਨਾਲ, ਸੋ ਆਪਾਂ ਬਗਾਨੇ ਨਹੀਂ ਹੈਗੇ।
ਸਾਡੇ ਐਮਐਲਏ ਸਾਹਿਬਾਨ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਉਹ ਚੰਗੇ ਕੰਮਾਂ ਵਾਸਤੇ ਪੈਸੇ ਮੰਗਣ ਆਉਂਦੇ ਆ ਤੇ ਮੈਂ ਜਵਾਬ ਨਹੀਂ ਦਿੰਦਾ, ਨਹੀਂ ਤਾਂ ਸਾਨੂੰ ਸ਼ਮਸ਼ਾਨ ਘਾਟਾਂ ਤੋਂ ਉੱਪਰ ਹੀ ਨਹੀਂ ਉੱਠਣ ਦਿੱਤਾ। ਮੈਂ ਜਦੋਂ ਨਵਾਂ ਨਵਾਂ ਐਮਪੀ ਬਣਿਆ ਸੰਗਰੂਰ ਤੋਂ ਪਹਿਲੀ ਵਾਰ ਚੌਦਾਂ ਚ, ਮੈਂ ਕਿਹਾ ਚਲੋ ਲੋਕਾਂ ਦਾ ਪੈਸਾ ਲੋਕਾਂ ਨੂੰ ਦਿਆ ਕਰਾਂਗੇ। ਪਹਿਲੀ ਹੋਈ ਪੰਚਾਇਤ ਆਈ ਸਾਡੇ ਲਹਿਰੇ ਗੱਗੇ ਵਾਲੇ ਪਾਸਿਓਂ, ਕਹਿੰਦੇ ਐਮਪੀ ਸਾਹਿਬ ਬਹੁਤ ਬਹੁਤ ਸਤਿ ਸ੍ਰੀ ਅਕਾਲ ਤੇ ਵਧਾਈਆਂ। ਮੈਂ ਕਿਹਾ ਸਤਿ ਸ੍ਰੀ ਅਕਾਲ ਜੀ, ਵਧਾਈਆਂ ਤੁਹਾਨੂੰ ਵੀ, ਸਵਾ ਵਧਾਈਆਂ। ਗ੍ਰਾਂਟ ਚਾਹੀਦੀ ਹੈ ਜੀ ਕਹਿੰਦੇ। ਮੈਂ ਕਿਹਾ ਗ੍ਰਾਂਟਾਂ ਵਾਸਤੇ ਬਣਾਇਆ ਤੁਸੀਂ ਮੈਨੂੰ, ਮਿਲੂਗੀ ਗ੍ਰਾਂਟ। ਸਾਢੇ ਤਿੰਨ ਲੱਖ ਚਾਹੀਦਾ ਜੀ। ਮੈਂ ਸਾਢੇ ਤਿੰਨ ਲੱਖ ਦੇ ਦਾਂਗੇ। ਅੱਛਾ ਜੀ, ਕਹਿੰਦੇ ਕਮਾਲ ਹੋ ਜੂ ਫਿਰ ਤਾਂ। ਤੇ ਮੈਂ ਕਿਹਾ ਥੋੜਾ ਲਿਖ ਕੇ ਦੇ ਦਿਓ ਮਤਾ ਜਿਹਾ ਪਾ ਕੇ ਕਿ ਕਾਹਦੇ ਵਾਸਤੇ ਚਾਹੀਦੇ ਆ, ਆਪਾਂ ਦੇ ਦਿਆਂਗੇ, ਮੈਂ ਉਸ ਮਹਿਕਮੇ ਨੂੰ ਕਹਿ ਦੂੰਗਾ। ਕਹਿੰਦੇ ਜੀ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ ਜੀ। ਮੈਂ ਕੀ ਗੱਲ ਵੀ ਤੁਹਾਡੇ ਪਿੰਡ ਦੇ ਮੁਰਦਿਆਂ ਤੇ ਤੁਹਾਨੂੰ ਯਕੀਨ ਨਹੀਂ ਹੈਗਾ ਵੀ ਕਿਤੇ ਰਾਤ ਨੂੰ ਬਾਹਰ ਹੀ ਨਾ ਆ ਜਾਣ, ਮਸਾਂ ਛੱਡ ਕੇ ਆਏ ਆ। ਤੇ ਮੈਂ ਕਿਹਾ ਵੀ ਸਕੂਲ 'ਚ ਲਾਇਬ੍ਰੇਰੀ ਬਣਾ ਦਿੰਨੇ ਆ, ਪਿੰਡ 'ਚ ਆਰਓ ਪਾਣੀ ਵਾਲਾ ਫਿਲਟਰ ਲਾ ਦਿੰਨੇ ਆ, ਸੋਲਰ ਲਾਈਟਾਂ ਲਾ ਦਿੰਨੇ ਆ, ਤੁਹਾਨੂੰ ਐਂਬੂਲੈਂਸ ਦੇ ਦਿੰਨੇ ਆ, ਸਕੂਲ 'ਚ ਕਮਰੇ ਪਾ ਦਿੰਨੇ ਆ, ਫਰਨੀਚਰ ਲੈ ਲਓ। ਮੈਨੂੰ ਕਹਿੰਦੇ ਜੀ ਆਹ ਜਿਹੜਾ ਸ਼ਮਸ਼ਾਨ ਘਾਟ ਤੋਂ ਬਿਨਾਂ ਬਾਕੀ ਤੁਸੀਂ ਚੀਜ਼ਾਂ ਕਹੀਆਂ ਨੇ, ਇਹ ਤੁਸੀਂ ਕਰ ਸਕਦੇ ਹੋ? ਮੈਂ ਕਿਹਾ ਹਾਂ ਕਰ ਸਕਦਾ। ਕਹਿੰਦੇ ਫਿਰ ਸਾਡਾ ਕਸੂਰ ਨਹੀਂ ਜੀ। ਮੈਂ ਕੀ ਗੱਲ? ਕਹਿੰਦੇ ਸਾਡੇ ਪਿੰਡ ਦਾ ਜਦੋਂ ਵੀ ਪੈਸੇ ਆਏ ਨੇ, ਜਦੋਂ ਵੀ ਗ੍ਰਾਂਟ ਆਈ ਹੈ, ਸ਼ਮਸ਼ਾਨ ਘਾਟ ਵਾਸਤੇ ਆਈ ਹੈ ਜੀ। ਸਾਨੂੰ ਤਾਂ ਹੀ ਲੱਗਦਾ ਬਸ ਸ਼ਮਸ਼ਾਨ ਘਾਟ ਵਾਸਤੇ ਪੈਸੇ ਆ ਸਰਕਾਰ ਕੋਲੇ। ਸੋ ਵੀਰੋ ਸਾਨੂੰ ਇਦੋਂ ਉੱਪਰ ਉੱਠਣ ਨਹੀਂ ਦਿੱਤਾ, ਸਾਨੂੰ ਤਾਂ ਉੱਪਰ ਹੀ ਨਹੀਂ ਉੱਠਣ ਦਿੱਤਾ ਇਹਨਾਂ ਚੀਜ਼ਾਂ ਤੋਂ। ਹੁਣ ਅਸੀਂ ਆਹ ਲਾਇਬ੍ਰੇਰੀਆਂ ਬਣਾ ਰਹੇ ਹਾਂ, ਨਿਯੁਕਤੀ ਪੱਤਰ ਵੰਡ ਰਹੇ ਹਾਂ, ਜੀਵਨ ਬੀਮੇ ਹੋ ਰਹੇ ਨੇ। ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੇ ਕੰਮ ਇਹੋ ਜਿਹੇ ਨੇ ਜਿਹੜੇ ਤੁਸੀਂ ਤੁਸੀਂ ਵੀ ਕਹੋਗੇ ਯਾਰ ਵੀ ਇਹ ਕੰਮ ਹੋ ਸਕਦਾ ਸੀ ਯਾਰ, ਕਿਉਂਕਿ ਲੋਕਾਂ ਨੂੰ ਸਮਝ ਹੀ ਨਹੀਂ ਆਉਣ ਦਿੱਤੀ, ਖੋਪੇ ਖੋਪੇ ਹੀ ਚਾੜੀ ਰੱਖੇ। ਜਦੋਂ ਪਹਿਲਾਂ ਖੂਹ ਚੱਲਦੇ ਸੀ ਤਾਂ ਊਠ ਦੇ ਬੋਤੇ ਦੇ ਖੋਪੇ ਲਾ ਦਿੰਦੇ ਸੀ ਏਦਾਂ, ਉਹਨੂੰ ਇੱਕ ਵਾਰੀ ਤੋੜ ਦਿੰਦੇ ਸੀ ਡੰਡਾ ਮਾਰ ਕੇ, ਆਪ ਕਿਸਾਨ ਖੇਤਾਂ 'ਚ ਚਲੇ ਜਾਂਦਾ ਸੀ। ਊਠ ਨੂੰ ਐਂ ਲੱਗਦਾ ਸੀ ਵੀ ਮੇਰੇ ਮੰਗਰੀ ਤੁਰਿਆ ਆਉਂਦਾ, ਜੇ ਮੈਂ ਖੜ ਗਿਆ ਡੰਡਾ ਮਾਰੂਗਾ, ਉਹ ਆਪੇ ਤੁਰਿਆ ਜਾਂਦਾ ਤੁਰਿਆ ਜਾਂਦਾ। ਸ਼ਾਮ ਨੂੰ ਜਦੋਂ ਖੂਹ ਬੰਦ ਕਰਦੇ ਤਾਂ ਊਠ ਸੋਚਦਾ ਸੀ ਵੀ ਅੱਜ ਤਾਂ ਬਹੁਤ ਦੂਰ ਆ ਗਏ ਹੋਵਾਂਗੇ, ਵੀ ਤੜਕੇ ਦੇ ਤੁਰੇ ਹੋਏ ਆ। ਜਦੋਂ ਉਹਦੇ ਖੋਪੇ ਲਾਉਂਦੇ ਸੀ, ਉੱਥੇ ਹੀ ਖੜਾ ਹੁੰਦਾ ਸੀ ਉਹ। ਸਾਨੂੰ ਤਾਂ ਐਂ ਖੋਪੇ ਲਾ ਕੇ ਘੁਮਾਈ ਗਏ ਨੇ ਜੀ ਬਸ ਇਹ। ਜਦੋਂ ਪਚੱਤਰ ਸਾਲਾਂ ਬਾਅਦ ਥੋੜੇ ਜਿਹੇ ਖੋਪੇ ਲਹੇ, ਦੋ ਹਜ਼ਾਰ ਬਾਈ ਚ ਉੱਥੇ ਹੀ ਖੜੇ ਸੀ। ਹੁਣ ਥੋੜਾ ਜਿਹਾ ਤੁਰੇ ਆ, ਹੁਣ ਅੱਗੇ ਨੂੰ ਵਧੇ ਆ। ਐਸਐਸਐਫ ਬਣਾਈ ਹੈ, ਸੜਕ ਸੁਰੱਖਿਆ ਫੋਰਸ। ਤੁਸੀਂ ਦੇਖੀਆਂ ਹੋਣੀਆਂ ਗੱਡੀਆਂ ਸੜਕਾਂ ਤੇ ਖੜੀਆਂ। ਐਕਸੀਡੈਂਟਾਂ 'ਚ ਪੰਜਾਬ 'ਚ ਮੈਂ ਪਾਰਲੀਮੈਂਟ 'ਚੋਂ ਡਾਟਾ ਕਢਾਇਆ ਸੀ ਉਸ ਵੇਲੇ, ਦੋ ਹਜ਼ਾਰ ਸਤਾਰਾਂ ਦੀ ਗੱਲ ਹੈ, ਚੌਦਾਂ ਬੰਦੇ ਹਰ ਰੋਜ਼ ਮਰਦੇ ਸੀ ਜੀ ਔਨ the spot ਉਸ ਵੇਲੇ। ਉਦੋਂ ਬਾਅਦ ਤਾਂ ਵੱਧ ਗਏ ਹੋਣਗੇ, ਪੰਦਰਾਂ ਲਾ ਲਓ। ਚਲੋ ਪੰਦਰਾਂ ਨੂੰ ਕਰੋ ਤਿੰਨ ਨਾਲ ਗੁਣਾ, ਤੀਹ ਨਾਲ ਸਾਢੇ ਚਾਰ ਸੌ, ਸਾਢੇ ਚਾਰ ਸੌ ਨੂੰ ਕਰੋ ਬਾਰਾਂ ਨਾਲ ਗੁਣਾ, ਸਾਲ ਦੀ ਐਵਰੇਜ ਕੱਢੀਏ ਤਾਂ ਲਾ ਲਓ ਤੁਸੀਂ ਵੀ ਚੁਰੰਜਾ ਪਚਵੰਜਾ ਸੌ ਬੰਦਾ ਬਣ ਗਿਆ ਜੀ। ਪਚਵੰਜਾ ਸੌ ਬੰਦਾ ਔਨ the spot ਸੜਕਾਂ ਤੇ ਮਰਦਾ ਸੀ। ਪੰਜਾਬ ਦੇਸ਼ ਦੇ ਵਿੱਚੋਂ ਪਹਿਲੇ ਨੰਬਰ ਤੇ ਸੀ। ਤੇ ਅਸੀਂ ਸੜਕ ਜਿਹੜੀ ਉਹ ਬਣਾਈ, ਸੜਕ ਸੁਰੱਖਿਆ ਫੋਰਸ, ਉਹਨਾਂ ਨੂੰ ਬਹੁਤ ਸ਼ਾਨਦਾਰ ਗੱਡੀਆਂ ਦਿੱਤੀਆਂ, ਆਰੀ ਦੇ ਬਲੇਡ, ਗੈਸ ਕਟਰ, ਉਹਦੇ ਵਿੱਚ ਫਸਟ ਏਡ ਦਾ ਸਮਾਨ, ਨਾਲ ਦੀ ਨਾਲ ਪੱਟੀ ਕਰਨ ਦਾ ਸਮਾਨ, ਉਹਨਾਂ ਨੂੰ ਟ੍ਰੇਨਿੰਗ ਦਿੱਤੀ। ਇਹ ਗੱਲ ਹੁਣ ਭਾਰਤ ਦੀ ਸੰਸਦ ਦੇ ਵਿੱਚ ਸੜਕ ਤੇ ਪਰਿਵਹਨ ਮੰਤਰੀ, ਟਰਾਂਸਪੋਰਟ ਮੰਤਰੀ ਸ੍ਰੀ ਨਿਤਿਨ ਗਡਕਰੀ ਜੀ ਨੇ ਰਾਜ ਸਭਾ ਦੇ ਵਿੱਚ ਬੋਲ ਕੇ ਸੁਣਾਈ ਹੈ ਕਿ ਅਠਤਾਲੀ ਪਰਸੈਂਟ ਮੌਤਾਂ ਪੰਜਾਬ ਨੇ ਸੜਕਾਂ ਤੇ ਘਟਾ ਲੀਆਂ। ਜੇ ਸਿੱਖਣਾ ਚਾਹੀਦਾ ਤਾਂ ਸਾਨੂੰ ਪੰਜਾਬ ਤੋਂ ਸਿੱਖਣਾ ਚਾਹੀਦਾ। ਇਹ ਕੰਮ ਨੇ ਜੀ, ਇਹਨਾਂ ਨੂੰ ਕੰਮ ਕਹਿੰਦੇ। ਹੁਣ ਉਹੀ ਖੰਭੇ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਜੈਂਪਰ ਨੇ, ਉਹੀ ਗ੍ਰਿਡ ਨੇ। ਹੁਣ ਕਿਵੇਂ ਬਿਜਲੀ ਦਿਨੇ ਆ ਜਾਂਦੀ ਹੈ ਜੀ?